अमेरिका में डिटेन कर लिया गया। बड़ी जल्दी gangster कल्चर आपको खत्म मिलेगा। रिसेंटली अभी हमने गोल्डी बराड़ को रेड कॉर्नर नोटिस जारी करवाया था होम मिनिस्ट्री से, तो अभी हमें पता चला है वो डिटेन हो गया। बड़ी बड़ी हत्याओं में उसका हाथ है। कानून के मुताबिक उसको सख्त से सख्त सजा मिलेगी।
ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਆ ਸਿੱਧੂ ਮੂਸੇਵਾਲਾ ਦੇ ਨਾਲ ਜੁੜੀ ਹੋਈ। ਜੀ ਹਾਂ, ਸਿੱਧੂ ਮੂਸੇਵਾਲਾ ਦੇ ਕਤਲ ਮਾਮਲੇ ਦੇ ਵਿੱਚ ਹੁਣ ਇੱਕ ਨਵਾਂ ਮੋੜ ਦੇਖਣ ਨੂੰ ਮਿਲਿਆ ਹੈ। ਜੀ ਹਾਂ, ਗੋਲਡੀ ਬਰਾੜ ਜਿਸਨੇ ਕਿ ਆਪਣੇ ਵੱਲੋਂ ਕੀਤੇ ਹੋਏ ਸਾਰੇ ਗੁਨਾਹ ਕਬੂਲ ਕਰ ਲਏ ਨੇ। ਗੋਲਡੀ ਬਰਾੜ ਦਾ ਕਹਿਣਾ ਹੈ ਕਿ ਸਿੱਧੂ ਮੂਸੇਵਾਲਾ ਦਾ ਕਤਲ ਅਸੀਂ ਖੁਦ ਕੀਤਾ ਹੈ, ਅਸੀਂ ਕਿਸੇ ਤੋਂ ਇਹ ਕੰਮ ਨਹੀਂ ਕਰਵਾਇਆ, ਬਲਕਿ ਉਸਨੇ ਮੂਸੇਵਾਲਾ ਦੁਸ਼ਮਣੀ ਨਹੀਂ ਸੀ, ਉਹ ਸਾਡਾ ਮਿੱਤਰ ਸੀ, ਸਾਡੀ ਬਹੁਤ ਨੇੜਤਾ ਸੀ ਤੇ ਅਸੀਂ ਹਮੇਸ਼ਾ ਟੱਚ ਦੇ ਵਿੱਚ ਰਹਿੰਦੇ ਸੀ। ਸਿੱਧੂ ਮੂਸੇਵਾਲਾ ਬਿਸ਼ਨੋਈ ਨੂੰ ਮੈਸੇਜ ਵੀ ਕਰਦਾ ਰਹਿੰਦਾ ਸੀ ਗੁੱਡ ਮਾਰਨਿੰਗ ਅਤੇ ਗੁੱਡ ਨਾਈਟ ਦੇ, ਕਿਉਂਕਿ ਉਹ ਸਾਡੇ ਤੋਂ ਨਿੱਜੀ ਕੰਮ ਕਰਵਾਉਣਾ ਚਾਹੁੰਦਾ ਸੀ। ਪਰ ਇੱਥੇ ਗੋਲਡੀ ਬਰਾੜ ਨੇ ਇੱਕ ਨਿੱਜੀ ਚੈਨਲ ਤੇ ਇੰਟਰਵਿਊ ਦਿੱਤੇ ਵਿੱਚ ਉਸਨੇ ਕਾਫੀ ਵੱਡੇ ਜਿਹੜੇ ਨੇ ਖੁਲਾਸੇ ਕੀਤੇ ਨੇ। ਨਾਲ ਹੀ ਦੱਸ ਦਵਾਂ ਕਿ ਸਿੱਧੂ ਮੂਸੇਵਾਲਾ ਦੇ ਇਸ ਕਤਲ ਮਾਮਲੇ ਦੇ ਵਿੱਚ ਜਿਹੜੇ ਹੋਰ ਕਈ ਵੱਡੇ ਖੁਲਾਸੇ ਹੋਏ ਨੇ, ਉਹ ਇਹ ਨੇ ਕਿ ਗੋਲਡੀ ਬਰਾੜ ਨੇ ਆਪਣੇ ਵੱਲੋਂ ਜਿਹੜਾ ਗੁਨਾਹ ਕਬੂਲ ਕੀਤਾ ਹੈ ਉਹ ਇੱਕ ਪਾਸਾ ਹੈ, ਪਰ ਦੂਸਰੇ ਪਾਸੇ ਗੋਲਡੀ ਬਰਾੜ ਨੂੰ ਅਮਰੀਕਾ ਦੇ ਕੈਲੀਫੋਰਨੀਆ ਤੋਂ ਗ੍ਰਿਫਤਾਰ ਕਰ ਲਿਆ, ਜਿੱਥੇ ਕਿ ਭਗਵੰਤ ਮਾਨ ਜਾਣੀ ਕਿ ਪੰਜਾਬ ਦੇ ਮੁੱਖ ਮੰਤਰੀ ਸੀਐਮ ਭਗਵੰਤ ਮਾਨ ਦਾ ਜਿਹੜਾ ਬਿਆਨ ਆ ਉਹ ਸਾਹਮਣੇ ਆ ਚੁੱਕਿਆ ਹੈ। ਜੀ ਹਾਂ, ਉਹਨਾਂ ਨੇ ਵੀ ਆਪਣੇ ਬਿਆਨ ਦੇ ਵਿੱਚ ਇਸ ਗੱਲ ਦੀ ਪੁਸ਼ਟੀ ਕਰ ਦਿੱਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਗੋਲਡੀ ਬਰਾੜ ਨੂੰ ਗ੍ਰਿਫਤਾਰ ਕਰ ਲਿਆ ਹੈ ਅਤੇ ਹੁਣ ਜਿਹੜੀ ਕਾਰਵਾਈ ਹੋਵੇਗੀ ਉਹ ਅੱਗੇ ਦੀ ਕੀਤੀ ਜਾਵੇਗੀ। ਜੀ ਹਾਂ, ਜਿਹੜੇ ਸਿੱਧੂ ਮੂਸੇਵਾਲੇ ਦਾ ਕਤਲ ਹੋਇਆ ਸੀ ਉਸ ਦੇ ਵਿੱਚ ਗੋਲਡੀ ਬਰਾੜ ਦਾ ਹੱਥ ਸੀ ਤੇ ਗੋਲਡੀ ਬਰਾੜ ਨੇ ਵੀ ਇਸ ਗੱਲ ਨੂੰ ਕਬੂਲਿਆ ਹੈ ਕਿ ਉਸ ਦਾ ਕਤਲ ਅਸੀਂ ਖੁਦ ਕੀਤਾ ਹੈ, ਅਸੀਂ ਕਿਸੇ ਤੋਂ ਇਹ ਕਤਲ ਨਹੀਂ ਕਰਵਾਇਆ। ਤੇ ਉਸਨੇ ਇਹ ਵੀ ਕਿਹਾ ਕਿ ਮੈਂ ਜਿੱਥੇ ਪਹਿਲਾਂ ਸੀ ਮੈਂ ਉੱਥੇ ਹੀ ਹੁਣ ਹਾਂ ਤੇ ਮੈਨੇ ਕੋਈ ਵੀ ਕਿਸੇ ਨੂੰ ਕਹਿ ਕੇ ਕੰਮ ਨਹੀਂ ਕਰਵਾਇਆ, ਅਸੀਂ ਖੁਦ ਇਹ ਕੰਮ ਕੀਤਾ ਹੈ। ਤੇ ਸਭ ਤੋਂ ਵੱਡੀ ਗੱਲ ਉਸਨੇ ਇਹ ਵੀ ਦੱਸਿਆ ਕਿ ਜਿਹੜਾ ਸਿੱਧੂ ਮੂਸੇਵਾਲਾ ਉਸਦੀ ਨਰਵਾਣਾ ਦੇ ਨਾਲ ਜਿਹੜੀ ਦੁਸ਼ਮਣੀ ਸੀ, ਨਾ ਹੀ ਕਿ ਸਾਡੇ ਨਾਲ, ਸਾਡੇ ਨਾਲ ਉਸਦਾ ਬਹੁਤ ਪ੍ਰੇਮ ਪਿਆਰ ਸੀ, ਪਰ ਉਹ ਸਿਰਫ ਆਪਣੇ ਹੰਕਾਰ ਦੇ ਕਰਕੇ ਮਾਰਿਆ ਗਿਆ ਹੈ। ਗੋਲਡੀ ਬਰਾੜ ਨੇ ਕਈ ਵੱਡੇ ਖੁਲਾਸੇ ਕੀਤੇ ਨੇ ਅਤੇ ਹੋਰ ਵੀ ਕਈ ਗੱਲਾਂ ਜਿਹੜੀਆਂ ਗੋਲਡੀ ਬਰਾੜ ਨੇ ਸਾਹਮਣੇ ਰੱਖੀਆਂ ਨੇ। ਸਭ ਤੋਂ ਵੱਡੀ ਗੱਲ ਦੱਸ ਦਵਾਂ ਕਿ ਸਿੱਧੂ ਮੂਸੇਵਾਲਾ ਦੇ ਪਿਤਾ ਦਾ ਜਿਹੜਾ ਪਿਛਲੇ ਦਿਨੀ ਬਿਆਨ ਆਇਆ ਸੀ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਮੇਰੇ ਪੁੱਤ ਨੂੰ ਇਨਸਾਫ ਨਹੀਂ ਮਿਲਿਆ, ਮੇਰੇ ਪੁੱਤ ਦਾ ਕਸੂਰ ਕੀ ਸੀ, ਮੈਂ ਹਰ ਵਾਰ ਇਹੀ ਪੁੱਛਦਾ ਹਾਂ। ਸੋ ਦੱਸਦੇ ਕਿ ਉਹਨਾਂ ਲਈ ਇਹ ਬਹੁਤ ਸ਼ੌਕ ਵਾਲੀ ਖਬਰ ਹੈ, ਜਿੱਥੇ ਕਿ ਗੋਲਡੀ ਬਰਾੜ ਨੇ ਸਭ ਕੁਝ ਕਬੂਲ ਕੀਤਾ ਹੈ। ਗੋਲਡੀ ਬਰਾੜ ਨੇ ਇਹ ਵੀ ਕਹਿ ਦਿੱਤਾ ਹੈ ਕਿ ਮੈਂ ਖੁਦ ਇਹ ਕਤਲ ਕੀਤਾ ਹੈ। ਪਰ ਹੁਣ ਇਸ ਮਾਮਲੇ ਦੇ ਵਿੱਚ ਅੱਗੇ ਕੀ ਹੋਵੇਗਾ, ਕਿਸ ਤਰ੍ਹਾਂ ਦੀ ਜਾਂਚ ਕੀਤੀ ਜਾਵੇਗੀ ਤੇ ਗੋਲਡੀ ਬਰਾੜ ਨੂੰ ਕੀ ਸਜ਼ਾ ਦਿੱਤੀ ਜਾਂਦੀ ਹੈ, ਇਹ ਵੀ ਦੇਖਣਾ ਹੋਵੇਗਾ।
स्टेट ये बता रहा हूं कि जो कनाडा में एक बहुत बड़ा gangster बैठा था, जो सब गैर सामाजिक कार्रवाई कार्रवाइयां करवा रहा था, पैसे भेज रहा था या कुछ भी, goldy brar, उसको अमेरिका में डिटेन कर लिया गया है। हम पंजाब की सोशल बॉन्डिंग को टूटने नहीं देंगे। पंजाब की सोशल बॉन्डिंग इतनी मजबूत है, इसको तोड़ने की बहुत बार कोशिश की गई है दुश्मनों द्वारा, नहीं टूटेगी। हम पंजाब में अमन शांति और इंडस्ट्री जो अब पंजाब में आ रही है, टाटा स्टील पंजाब में आ रहा है, बर्बियो कंपनी जर्मनी की पराली जलाने के मुद्दा खत्म करने के लिए, पराली से बायो एनर्जी बनाने के लिए वो आ चुकी है। हर रोज कोई ना कोई इंडस्ट्रियलिस्ट अपने पंजाब में जो है इन्वेस्ट करना चाहता है, क्योंकि हमने सिंगल विंडो सिस्टम कर दिया, हमने करप्शन बंद कर दी। आइए अपनी जमीन लीजिए, C L U, N O C online एक ही विंडो पे मिलेगा और अपना काम शुरू कीजिए और नौजवानों को रोजगार दीजिए। तो ये gangster कल्चर बड़ी जल्दी, मैं पहले ही बोल चुका हूं, पंजाब में बड़ी जल्दी gangster कल्चर आपको खत्म मिलेगा। वो बाहर बैठे हैं, इसलिए हमें थोड़ा थ्रू the channel जाना पड़ रहा है। रिसेंटली अभी हमने goldy brar को रेड कॉर्नर नोटिस जारी करवाया था होम मिनिस्ट्री से, तो अभी हमें पता चला है वो डिटेन हो गया है। जल्दी ही उसको यहाँ पे लाया जाएगा। बड़ी बड़ी हत्याओं में उसका हाथ है और कानून के मुताबिक उसको सख्त से सख्त सजा मिलेगी और परिवारों को इंसाफ मिलेगा।